ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 8 ਅਗਸਤ 2016, 24 ਸਾਵਨ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਤੁਹਾਡੇ ਵੀਕਐਂਡ ਤੋਂ। ਤੁਹਾਡਾ ਵੀਕਐਂਡ ਕਿੱਥੇ ਗੁਜ਼ਰਿਆ?
ਦੇਖੋ, ਵੀਕਐਂਡ ਜਾਂ ਇਸ ਨਾਲ ਸੰਬੰਧਿਤ ਹੋਰ ਜਿਹੜੇ ਪ੍ਰੋਗਰਾਮ ਹੋਏ ਨੇ, ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਮੈਂ 4 ਸਾਲ ਪਹਿਲਾਂ 5 ਅਗਸਤ 2012 ਨੂੰ ਓਕ ਕ੍ਰੀਕ ਵਿਸਕੌਨਸਨ ਦੇ ਵਿੱਚ ਜਿਹੜੇ ਸਾਡੇ 6 ਵੀਰ ਭੈਣਾਂ ਨੇ ਸ਼ਹੀਦੀ ਲਈ, ਆਪਣੀ ਪਛਾਣ ਗੁਰੂ ਦੇ ਘਰ ਦੇ ਵਿੱਚ ਉਹਨਾਂ ਨੂੰ ਸ਼ਹਾਦਤ ਮਿਲੀ, ਪਰ ਉਸ ਨੇ ਸਿੱਖ ਕਾਜ਼ ਨੂੰ ਬਹੁਤ ਹਾਈਲਾਈਟ ਕੀਤਾ।
ਜੀ
ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ।
ਜੀ।
ਜਿਹੜੇ ਉਸ ਗੋਰੇ ਨਸਲਵਾਦੀ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ 6 ਵੀਰ ਭੈਣਾਂ, ਉਹਨਾਂ ਦੇ ਵਿੱਚ ਬੀਬੀ ਪਰਮਜੀਤ ਕੌਰ, ਭਾਈ ਸੀਤਾ ਸਿੰਘ, ਸਰਦਾਰ ਰਣਜੀਤ ਸਿੰਘ, ਸਰਦਾਰ ਪ੍ਰਕਾਸ਼ ਸਿੰਘ, ਸਰਦਾਰ ਸੁਬੇਗ ਸਿੰਘ ਤੇ ਸਰਦਾਰ ਸਤਵੰਤ ਸਿੰਘ ਕਾਲੇਕਾ।
ਜੀ।
ਇਹ ਐਤਵਾਰ ਦੇ ਦੀਵਾਨ ਦੇ ਵਿੱਚ ਲੰਗਰ ਦੀ ਤਿਆਰੀ ਕਰ ਰਹੇ ਸਨ ਜਦੋਂ ਕਿ ਗੋਰਾ ਹਤਿਆਰਾ ਆਇਆ ਔਰ ਉਸ ਨੇ ਅੰਦਰ ਆ ਕੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਔਰ ਪੁਲਿਸ ਆਫੀਸਰ ਮਰਫੀ ਦੀ ਬਹਾਦਰੀ ਦੀ ਬਦੌਲਤ ਜ਼ਿਆਦਾ ਜਾਨੀ ਨੁਕਸਾਨ ਹੋਣ ਤੋਂ ਬਚਿਆ।
ਜੀ।
ਉਸ ਪੁਲਿਸ ਆਫੀਸਰ ਮਰਫੀ ਨੂੰ ਵੀ ਸਿੱਖ ਸੰਗਤਾਂ ਨੇ ਥਾਂ ਥਾਂ ਆਨਰ ਕੀਤਾ। ਔਰ ਇਹ ਜਿਹੜਾ ਦੁਖਾਂਤ 4 ਸਾਲ ਪਹਿਲਾਂ ਵਾਪਰਿਆ, ਬੇਸ਼ੱਕ ਹੁਣ ਉਸ ਨਾਲ ਜੁੜੇ ਬਹੁਤ ਸਾਰੇ ਪ੍ਰੋਗਰਾਮ ਹੋਏ ਨੇ, ਹਰ ਥਾਂ ਹੁੰਦੇ ਨੇ। ਵੀਕਐਂਡ ਦੇ ਉੱਤੇ ਜਿਹੜੀ ਹੈ ਇਸ ਨਾਲ ਸੰਬੰਧਿਤ ਰੇਸ ਵੀ ਹੁੰਦੀ ਹੈ, ਜਿਸ ਦੇ ਵਿੱਚ ਇਹ ਅਵੇਅਰਨੈਸ ਪੈਦਾ ਕਰਨਾ ਜਿਹਦਾ ਮੁੱਖ ਮਕਸਦ ਹੈ।
ਜੀ।
ਔਰ ਅਸੀਂ ਦੇਖਦੇ ਹਾਂ ਕਿ 4 ਸਾਲ 'ਚ ਬਹੁਤ ਕੁਝ ਬਦਲਿਆ। ਹਾਲਾਂਕਿ ਉਸ ਹਫਤੇ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਮੈਂ ਕੁਦਰਤੀ ਇੰਡੀਆਨਾ ਦੇ ਵਿੱਚ ਯੂਨਾਈਟਿਡ ਸਿੱਖਸ ਦੇ ਯੂਥ ਕੈਂਪ 'ਚ ਸੀ ਔਰ ਅਗਲੇ ਦਿਨ ਅਸੀਂ ਉੱਥੇ ਗਏ, ਜਿਸ ਰੈਜ਼ੀਲੀਅੰਸ ਨਾਲ ਔਰ ਬੜੇ ਵੱਡੇ ਜਿਗਰੇ ਨਾਲ ਵਿਸਕੌਨਸਨ ਦੀਆਂ ਓਕ ਕ੍ਰੀਕ ਦੀਆਂ ਸਿੱਖ ਸੰਗਤਾਂ ਨੇ ਔਰ ਇਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਜੀ ਮਾਰੇ ਗਏ, ਇਸ ਘਟਨਾ ਨੂੰ ਦੁਨੀਆ ਦੇ ਸਾਹਮਣੇ ਆਪਣੀ ਸਿੱਖੀ ਸਪਿਰਿਟ ਦੇ ਵਿੱਚ ਜਿਹੜਾ ਪੇਸ਼ ਕਰਨ ਦਾ ਮੌਕਾ ਦਿੱਤਾ, ਉਹ ਰਿਮਾਰਕੇਬਲ ਸੀ।
ਜੀ।
ਔਰ ਇਹੀ ਕਾਰਨ ਸੀ ਕਿ ਹੁਣ ਜਿਹੜੇ ਪਾਰਲੀਮੈਂਟ ਦੇ ਸਪੀਕਰ ਨੇ ਮਿਸਟਰ ਰਾਇਨ, ਉਹਨਾਂ ਨੇ ਜਦੋਂ ਮੋਦੀ ਇੱਥੇ ਅਮਰੀਕਾ ਵਿਜ਼ਿਟ ਤੇ ਆਇਆ ਤਾਂ ਉਸਨੇ ਕਿਹਾ ਕਿ ਸਾਨੂੰ ਸਿੱਖ ਕੌਮ ਤੋਂ ਸਿੱਖਣ ਦੀ ਲੋੜ ਹੈ ਕਿ ਕਿਵੇਂ ਉਹਨਾਂ ਨੇ ਫੋਰਗਿਵਿੰਗ ਐਟੀਟਿਊਡ ਦੇ ਵਿੱਚ ਇਸ ਸਾਰੀ ਘਟਨਾ ਨੂੰ ਲਿਆ।
ਜੀ।
ਲੇਕਿਨ ਇਸ ਤੋਂ ਬਾਅਦ ਅਮਰੀਕਾ ਦੇ ਵਿੱਚ ਬਹੁਤ ਕੁਝ ਬਦਲਿਆ। ਉਹ ਬੇਸ਼ੱਕ ਚਾਰਲਸ ਟਾਊਨ ਹੋਏ, ਔਰਲੈਂਡੋ ਹੋਏ, ਬੈਟਨ ਰੂਜ਼ ਹੋਏ ਔਰ ਸਕੂਲਾਂ ਦੇ ਵਿੱਚ ਅਟੈਕ ਹੋਏ ਨੇ। ਨਿਊ ਔਰਲੀਨਜ਼ ਕੈਂਪ ਜਿਹੜਾ ਹੈ ਉਸ ਦੇ ਵਿੱਚ ਗੇ ਕਲੱਬ ਦੇ ਵਿੱਚ ਹੋਇਆ।
ਜੀ।
ਫਿਰ ਅਸੀਂ ਦੇਖਦੇ ਹਾਂ ਚਾਰਲਸ ਟਾਊਨ ਚਰਚ ਦੇ ਵਿੱਚ ਹੋਇਆ, ਪਬਲਿਕ ਪਲੇਸਿਸ ਦੇ ਉੱਤੇ ਕਿਲਿੰਗਸ। ਸੋ ਇਸ ਸਾਰੇ ਦੌਰ ਦੇ ਵਿੱਚ ਇਸ ਮੁਲਕ ਦੇ ਵਿੱਚ ਨਫ਼ਰਤ ਵਧੀ ਹੈ। ਹਾਲਾਂਕਿ 4 ਸਾਲ ਪਹਿਲਾਂ ਜਦੋਂ ਇਹ ਵਾਕਿਆ ਹੋਇਆ, ਜਿਵੇਂ ਪ੍ਰੈਜ਼ੀਡੈਂਟ ਓਬਾਮਾ ਨੇ ਇਸ ਦੇ ਉੱਤੇ ਜਿਹੜਾ ਹੈ ਉਹ ਸਾਰੇ ਅਮਰੀਕਾ ਦਾ ਖੇਦ ਦਿੱਤਾ। ਦੁਨੀਆ ਭਰ ਦੇ ਵਿੱਚ ਅਮਰੀਕਨ ਝੰਡੇ ਜਿਹੜੇ ਨੇ 4-5 ਦਿਨ ਨੀਵੇਂ ਰਹੇ, ਫਸਟ ਲੇਡੀ ਮਿਸ਼ਲ ਓਬਾਮਾ ਮੌਕੇ ਦੇ ਉੱਤੇ ਗਏ।
ਜੀ।
ਸੋ ਲੇਕਿਨ ਇਹ ਮੰਦੇ ਭਾਗਾਂ ਦੀ ਗੱਲ ਹੈ ਕਿ ਅੱਜ ਇਹੀ ਸਾਰੀ ਨਫ਼ਰਤ ਕਿਸ ਹੱਦ ਤੱਕ ਪੋਲੀਟੀਕਲ ਅਰੀਨਾ 'ਚ ਵੀ ਆਈ ਹੈ ਔਰ ਖਾਸ ਤੌਰ ਤੇ ਡੋਨਲਡ ਟਰੰਪ ਦਾ ਸਾਰਾ ਹੀ ਕੈਂਪੇਨ ਜਿਹੜਾ ਕਿ ਸਿਰਫ ਇਸਲਾਮਿਕ ਹੇਟਰਡ ਹੀ ਨਹੀਂ, ਪੂਰਾ ਜ਼ੀਨੋਫੋਬੀਆ, ਮੈਕਸੀਕਨਸ ਬਾਰੇ, ਲਤੀਨੋ ਲੋਕਾਂ ਬਾਰੇ, ਕਾਲਿਆਂ ਬਾਰੇ ਔਰ ਕੁੱਲ ਮਿਲਾ ਕੇ ਇਨਟੋਲਰੈਂਸ ਜਿਹੜੀ ਹੈ ਉਸ ਦਾ ਪ੍ਰਗਟਾਅ ਕਰਦਾ ਹੈ। ਸੋ ਅਸੀਂ ਸਮਝਦੇ ਹਾਂ ਕਿ ਸਾਡੇ ਲਈ ਇਹ ਸਾਰਾ ਪੀਰੀਅਡ ਵੀ, ਹਾਲਾਂ 9/11 ਤੋਂ ਬਾਅਦ ਹੀ ਹੇਟ ਕ੍ਰਾਈਮਸ ਦਾ ਸਿਲਸਿਲਾ ਜਿਹੜਾ ਉਹ ਬੜੀ ਤੇਜ਼ੀ ਦੇ ਨਾਲ ਅੱਗੇ ਵਧਿਆ ਸੀ।
ਜੀ।
ਇਹ ਜਿਹੜਾ ਓਕ ਕ੍ਰੀਕ ਗੁਰਦੁਆਰਾ ਸਾਹਿਬ 'ਚ ਹਮਲਾ ਹੈ, ਇਸ ਨੇ ਸਿੱਖ ਕੌਮ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਪਰ ਜਿਸ ਤਰੀਕੇ ਨਾਲ ਅਮਰੀਕਨਾਂ ਦੀ, ਆਮ ਅਮਰੀਕਨ ਦੀ ਹਮਦਰਦੀ ਵੀ ਔਰ ਐਡਮਿਨਿਸਟ੍ਰੇਸ਼ਨ ਨੇ ਇਸ ਨੂੰ ਹੈਂਡਲ ਕੀਤਾ, ਪਰ ਪਿਛਲੇ 4 ਸਾਲ ਇਹ ਕੁੱਲ ਮਿਲਾ ਕੇ ਇੱਕ ਦੂਸਰੇ ਪ੍ਰਤੀ ਨਫ਼ਰਤ ਦਾ ਔਰ ਨਸਲਵਾਦ ਦਾ ਇੱਕ ਨਵਾਂ ਜਿਹੜਾ ਹੈ ਉਹ ਦੁਹਰਾ ਕਿਸੇ ਹੋਰ ਢੰਗ ਦੇ ਨਾਲ ਪੋਲੀਟੀਕਲ ਅਰੀਨਾ 'ਚ ਇੱਕ ਇਨਸਿਕਿਉਰਿਟੀ ਦੇ ਥੱਲੇ ਜਿਹੜਾ ਹੈ ਉਹ ਆਇਆ।
ਜੀ।
ਔਰ ਅਸੀਂ ਆਸ ਕਰ ਸਕਦੇ ਹਾਂ, ਉਮੀਦ ਕਰਦੇ ਹਾਂ, ਸਿੱਖ ਕੌਮ ਸਰਬੱਤ ਦੇ ਭਲੇ ਯਕੀਨ ਰੱਖਦੀ ਹੈ। ਜੇ ਓਕ ਕ੍ਰੀਕ ਵਾਲੀ ਘਟਨਾ ਤੋਂ ਬਾਅਦ ਇੱਕ ਫੋਰਗਿਵਿੰਗ ਐਟੀਟਿਊਡ ਸੀ ਸਿੱਖ ਸੰਗਤ ਦਾ, ਤੇ ਅੱਜ ਵੀ ਇਸ ਦੇ ਬਾਵਜੂਦ ਕਿ ਚੈਲੰਜਸ ਨੇ, ਸਿੱਖ ਆਪਣੇ ਫਰਜ਼ ਨੂੰ ਇਹ ਸਮਝਦਿਆਂ ਹੋਇਆਂ ਕਿ ਭਾਈ ਸਾਡੇ ਸਾਹਮਣੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਬੋਧਾ ਦਸਵੇਂ ਪਾਤਸ਼ਾਹ ਦਾ ਆਦਰਸ਼ ਹੈ।
ਸਭੇ ਏਕ ਪਹਿਚਾਨ,
ਸਾਡੇ ਸਾਹਮਣੇ ਦੋ ਵੇਲੇ ਦੀ ਅਰਦਾਸ 'ਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦਾ ਆਦਰਸ਼ ਹੈ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਅਸੀਂ ਆਪਣੇ ਉਸ ਜਿੱਥੇ ਆਪਣੀ ਪਛਾਣ ਦੀ ਲੜਾਈ ਨੂੰ ਜਾਰੀ ਰੱਖਿਆ ਹੋਇਆ ਹੈ, ਉਹ ਸਫ਼ਰ ਅੱਜ ਅਮਰੀਕਾ ਦੇ ਵਿੱਚ ਦਸਤਾਰ ਨਾਲ, ਪੰਜ ਕਕਾਰਾਂ ਨਾਲ ਅਸੀਂ ਸਰਵ ਕਰ ਸਕੀਏ, ਇਸ ਦੇ ਲਈ ਲੌਬੀ ਹੈ।
ਜੀ।
ਔਰ ਜਿਸ ਤਰੀਕੇ ਨਾਲ ਇਸ ਤੋਂ ਬਾਅਦ ਹੀ ਲਗਭਗ 3 ਸਾਲ ਪਹਿਲਾਂ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ 50 ਤੋਂ ਜ਼ਿਆਦਾ ਕਾਂਗਰਸਮੈਨਾਂ ਨੇ ਬਾਈਪਾਰਟੀਸਨ ਸਪੋਰਟ ਦੇ ਨਾਲ US ਕਾਂਗਰੈਸ਼ਨਲ ਸਿੱਖ ਕਾਕਸ ਦਾ ਗਠਨ ਕੀਤਾ। ਔਰ ਇਹੀ ਨਹੀਂ, ਸਿੱਖਾਂ ਦੀ ਜਿਹੜੀ ਸਪਿਰਿਟ ਹੈ ਉਹ ਬਿਲਕੁਲ ਇਨਡੋਮੀਟੇਬਲ ਹੈ, ਇਨਵਿੰਸੀਬਲ ਹੈ, ਅਨਕੰਕਰੇਬਲ ਹੈ।
ਜੀ
ਔਰ ਅਸੀਂ ਇਸ ਸਾਰੇ ਪੀਰੀਅਡ ਦੇ ਵਿੱਚ ਹੋਰ ਵੀ ਬਹੁਤ ਸਾਰੇ ਮੂਵ, ਜਿਵੇਂ ਵਾਈਟ ਹਾਊਸ ਨੂੰ ਪੈਟੀਸ਼ਨਸ ਦਾ ਮੂਵ, ਉਸ ਦੇ ਵਿੱਚ ਪ੍ਰੈਜ਼ੀਡੈਂਟ ਓਬਾਮਾ ਦੀ ਭਾਰਤ ਫੇਰੀ ਦੇ ਮੌਕੇ ਆਰਟੀਕਲ 25B ਨੂੰ ਹਾਈਲਾਈਟ ਕੀਤਾ ਗਿਆ, 1 ਲੱਖ ਤੋਂ ਜ਼ਿਆਦਾ ਦਸਤਖਤ ਇਸ ਦੇ ਉੱਤੇ ਹੋਏ।
ਜੀ
ਇਸੇ ਤਰੀਕੇ ਦੇ ਨਾਲ ਫਿਰ ਅਸੀਂ ਦੇਖਦੇ ਹਾਂ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜਦੋਂ ਸਰਬੱਤ ਖਾਲਸਾ ਵੱਲੋਂ ਅਕਾਲ ਤਖਤ ਦੇ ਜਥੇਦਾਰ ਥਾਪੇ ਗਏ ਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਪੈਟੀਸ਼ਨ ਹੋਈ, 1 ਲੱਖ ਤੋਂ ਜ਼ਿਆਦਾ ਦਸਤਖਤ ਹੋਏ। ਔਰ ਮੈਂ ਇਸ ਦੇ ਨਾਲ ਜਿੱਥੇ ਅੱਜ ਦਾ ਪ੍ਰੋਗਰਾਮ ਅਸੀਂ ਓਕ ਕ੍ਰੀਕ ਦੇ ਸ਼ਹੀਦਾਂ ਦੀ ਯਾਦ ਸਮਰਪਿਤ ਕਰਦੇ ਹਾਂ, ਉੱਥੇ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਇਹ ਜ਼ੋਰਦਾਰ ਅਪੀਲ ਵੀ ਕਰਨੀ ਚਾਹਾਂਗੇ। ਹਾਲਾਂਕਿ ਕੱਲ੍ਹ ਇਹ ਖਬਰ ਸੀ ਕਿ ਜਿਹੜੀ ਹੁਣ ਲੇਟੈਸਟ ਪੈਟੀਸ਼ਨ ਵਾਈਟ ਹਾਊਸ ਨੂੰ ਇਨੀਸ਼ੀਏਟ ਕੀਤੀ ਹੋਈ ਹੈ ਕਿ 15 ਅਗਸਤ ਸਾਡੇ ਲਈ ਕਾਲਾ ਦਿਨ ਹੈ, ਇੰਡੀਅਨ ਆਕੂਪਾਈਡ Punjab Khalistan ਦੀ ਫਰੀਡਮ ਲਈ ਅਸੀਂ ਵਾਈਟ ਹਾਊਸ ਨੂੰ ਕਿਹਾ।
ਜੀ
ਸੋ ਇਹ ਸੀ ਕਿ 1 ਲੱਖ ਤੋਂ ਜ਼ਿਆਦਾ ਦਸਤਖਤ ਹੋ ਗਏ ਨੇ, ਪਰ ਅੱਜ ਹੀ ਸਾਡੇ ਵੀਰ ਬਲਜਿੰਦਰ ਸਿੰਘ ਹੋਰਾਂ ਦੀ ਥੋੜ੍ਹਾ ਸਮਾਂ ਪਹਿਲਾਂ ਹੀ ਕਾਲ ਆਈ, ਉਹਨਾਂ ਨੇ ਦੱਸਿਆ ਕਿ ਕੁਝ ਟੈਕਨੀਕਲ ਰੀਜ਼ਨ ਕਰਕੇ ਕੁਝ ਹਜ਼ਾਰ ਜਿਹੜੇ ਸਿਗਨੇਚਰ ਨੇ ਉਹ ਇਨਵੈਲਿਡ ਉਹਨਾਂ ਨੇ ਬਣਾ ਦਿੱਤੇ ਨੇ।
ਜੀ
ਸੋ ਅਜੇ ਜਿਹੜੇ ਕੁਝ ਘੰਟੇ ਬਾਕੀ ਨੇ 30 ਦਿਨ ਪੂਰੇ ਹੋਣ 'ਚ, ਔਰ ਵੱਧ ਤੋਂ ਵੱਧ ਇਸ ਦੇ ਉੱਤੇ ਦਸਤਖਤ ਕੀਤੇ ਜਾਣ, ਲਗਭਗ 2,500 ਦਸਤਖਤ ਜਿਹੜੇ ਨੇ ਉਹ ਸ਼ਾਰਟ ਨੇ।
ਜੀ
ਅਦਰਵਾਈਜ਼ ਹੁਣ ਤੱਕ ਨੰਬਰ ਬਹੁਤ ਜ਼ਿਆਦਾ ਹੋ ਗਿਆ ਸੀ। ਲੇਕਿਨ ਇਸ ਗੱਲ ਦਾ ਵੀ ਧਿਆਨ ਰਹੇ ਕਿ ਜੇ ਸਾਨੂੰ ਲੱਗਦਾ ਹੈ ਕਿ ਲੱਖ ਦਾ ਟਾਰਗੇਟ ਮਿੱਥ ਕੇ ਅਸੀਂ ਕੁਝ ਪੋਜ਼ਿਟਿਵ ਹਾਸਲ ਕਰ ਸਕਦੇ ਹਾਂ, ਤੇ ਦੁਸ਼ਮਣ ਨੂੰ ਵੀ ਅੰਡਰ ਐਸਟੀਮੇਟ ਨਹੀਂ ਕੀਤਾ ਜਾ ਸਕਦਾ। ਕਈ ਵਾਰ ਕੁਝ ਜਾਲੀ ਕਿਸਮ ਦਾ ਕੰਮ ਉਹ ਆਪ ਵੀ ਕਰਵਾ ਕੇ ਇਹ ਵੀ ਦੱਸਣਾ ਚਾਹੁੰਦੇ ਨੇ ਕਿ ਬਈ ਇਹ ਸਾਰਾ ਜੈਨੂਇਨ ਕੈਂਪੇਨ ਨਹੀਂ ਹੈ।
ਜੀ
ਸੋ ਇਹ ਮੈਂ ਜ਼ੋਰਦਾਰ ਅਪੀਲ ਕਰਾਂਗਾ, ਕਿਉਂਕਿ ਜਿੱਥੇ ਜਿੱਥੇ ਵੀ ਇਹ ਪ੍ਰੋਗਰਾਮ ਦੇਖਿਆ ਜਾਂਦਾ ਹੈ, ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਵਿਊਅਰਸ਼ਿਪ ਹੈ, ਕਿਉਂਕਿ ਜਿਵੇਂ ਅਸੀਂ ਦੱਸਿਆ ਸੀ ਕਿ ਰੂਟੀਨ ਟਾਈਮ ਵਾਰਨਰ ਜਾਂ ਬੈਲ 5 ਜਾਂ RCN, ਇਸ ਤੋਂ ਇਲਾਵਾ ਅਸੀਂ ਜਾਦੂ ਦੇ ਉੱਤੇ ਵੀ ਹਾਂ, ਤੇ ਰੋਕੂ ਦੇ ਉੱਤੇ ਵੀ ਹਾਂ।
ਜੀ
ਸੋ ਕਈ ਘਰਾਂ 'ਚ ਬੇਸ਼ੱਕ ਜਾਦੂ ਤੇ ਰੋਕੂ ਲੱਗਿਆ ਹੈ, ਲੇਕਿਨ ਉਹਦੇ 'ਚ ਤੁਹਾਨੂੰ ਲੱਭਣਾ ਪੈਂਦਾ। ਸੋ ਇਹ ਅਸੀਂ ਜਿਹੜੇ ਸਾਡੇ ਵੈਲਵਿਸ਼ਰ ਨੇ, ਐਡਮਾਇਰਰ ਨੇ, ਦਰਸ਼ਕ ਨੇ, ਸਰੋਤੇ ਨੇ, ਉਹਨਾਂ ਨੂੰ ਇਹ ਕਵਾਂਗੇ ਵੀ ਕਿ ਵੀ ਉਹ ਆਪਣੇ ਜਿਹੜੇ ਰਿਸ਼ਤੇਦਾਰ, ਜਾਣੂ, ਸੱਜਣ ਦੂਜੇ ਨੇ, ਉਹਨਾਂ ਦੇ ਭਾਵੇਂ ਘਰਾਂ 'ਚ ਜਾ ਕੇ ਉਹਨਾਂ ਨੂੰ ਐਕਟੀਵੇਟ ਕਰਕੇ ਦੇਣ ਕਿ ਬਈ ਇਹ ਜਿਹੜਾ ਹੈਗਾ ਇਹ TV84 ਹੈ, ਔਰ ਵੱਧ ਤੋਂ ਵੱਧ ਇਸ ਪੈਟੀਸ਼ਨ ਦੇ ਉੱਤੇ ਜਿਹੜੇ ਨੇ ਦਸਤਖਤ ਕੀਤੇ ਜਾਣ।
ਜੀ ਜੀ
ਜਿਹੜਾ ਕਸ਼ਮੀਰ ਦਾ ਇਸ਼ੂ, ਜਿਸ ਨੂੰ ਅਸੀਂ ਬੜੀ ਲਗਾਤਾਰਤਾ ਨਾਲ ਪਿਛਲੇ ਦਿਨਾਂ 'ਚ ਵੀ ਫੋਕਸ ਕੀਤਾ, ਔਰ ਅਸੀਂ ਸਮਝਦੇ ਹਾਂ ਵੀ ਇਹ ਵੀ ਸਿੱਖ ਕੌਮ ਦੇ ਹਿੱਸੇ ਆਇਆ ਕਿ ਜਿੱਥੇ ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ, ਆਪਣੀ ਕੌਮੀ ਆਜ਼ਾਦੀ ਦੇ ਲਈ, ਉੱਥੇ ਜਿਹੜਾ ਵੀ ਆਜ਼ਾਦੀ ਪਸੰਦ, ਖਾਸ ਤੌਰ ਤੇ ਕਸ਼ਮੀਰੀ, ਨਾਗੇ ਔਰ ਜਿਵੇਂ ਮਨੀਪੁਰ ਦੀ ਆਇਰੋਮ ਸ਼ਰਮਿਲਾ ਦੇ ਲਈ ਵੀ ਅਸੀਂ ਜਿਹੜਾ ਉਸ ਨੂੰ ਇੱਕ ਬਹਾਦਰ ਔਰਤ ਦੇ ਤੌਰ ਤੇ ਡਿਸਕਸ ਕੀਤਾ।
ਜੀ ਜੀ ਜੀ
ਸੋ ਟੋਰਾਂਟੋ ਦੇ ਵਿੱਚ ਸਾਡੇ ਵੀਰਾਂ ਨੇ ਕਸ਼ਮੀਰੀ ਦੋਸਤਾਂ ਦੇ ਨਾਲ ਮਿਲ ਕੇ ਇੱਕ ਪ੍ਰੋਟੈਸਟ ਪਿਛਲੇ ਦਿਨਾਂ 'ਚ ਕੀਤਾ। ਮੈਨੂੰ ਕੋਈ ਪ੍ਰੈਸ ਰਿਲੀਜ਼ ਤਾਂ ਉਹਨਾਂ ਦੀ ਨਹੀਂ ਮਿਲੀ, ਮੈਂ ਵੇਰਵੇ ਉਹਦੇ ਵੀ ਸ਼ੇਅਰ ਕਰ ਸਕਦਾ ਸੀ, ਪਰ ਉਹਨਾਂ ਨੇ ਵੀਰ ਬਲਕਾਰ ਸਿੰਘ ਹੇਰ ਜਿਹੜੇ ਨੇ, ਉਹਨਾਂ ਨੇ ਸਾਨੂੰ ਪਿਕਚਰਸ ਭੇਜੀਆਂ ਨੇ, ਦਰਸ਼ਕ ਸਕਰੀਨ ਦੇ ਉੱਤੇ ਦੇਖ ਰਹੇ ਨੇ, ਔਰ ਉਹਦੇ 'ਚ ਜਿੱਥੇ ਕਸ਼ਮੀਰੀਆਂ ਦੇ ਲਈ ਹਾਅ ਦਾ ਨਾਅਰਾ ਮਾਰਿਆ, ਕਸ਼ਮੀਰੀਆਂ ਦੀ ਆਜ਼ਾਦੀ ਦੀ ਗੱਲ ਕੀਤੀ ਹੈ।
ਜੀ।
ਅਸੀਂ ਸਮਝਦੇ ਹਾਂ ਵੀ ਇਹ ਸਿੱਖ ਸਪਿਰਿਟ ਹੈ, ਜਿੱਥੇ ਕਿ ਅਸੀਂ ਜਿਹੜੀ ਗੱਲ ਅਸੀਂ ਸ਼ੁੱਕਰਵਾਰ ਦੇ ਪ੍ਰੋਗਰਾਮ 'ਚ ਕਹੀ ਸੀ ਕਿ ਕਿਵੇਂ ਸੀਸਗੰਜ, ਚਾਂਦਨੀ ਚੌਂਕ ਦੁਨੀਆ ਦੇ ਵਿੱਚ ਇਸ ਗੱਲ ਦੀ ਗਵਾਹੀ ਹੈ ਕਿ ਮੁੱਢਲੀਆਂ ਆਜ਼ਾਦੀਆਂ, ਜਿਨ੍ਹਾਂ ਦੇ ਵਿੱਚ ਧਾਰਮਿਕ ਆਜ਼ਾਦੀ ਇੱਕ ਹੈ, ਉਸ ਦੇ ਲਈ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਜਿਸ ਦਾ ਕੋਈ ਸਾਨੀ ਨਹੀਂ ਹੈ।
ਜੀ।
ਸੋ ਅਸੀਂ ਉਹਨਾਂ ਲੀਹਾਂ ਦੇ ਉੱਤੇ ਹੀ, ਔਰ ਇਹ ਗੱਲ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਕਿ SS Misha All India Radio ਦੇ ਵਿੱਚ ਡਾਇਰੈਕਟਰ ਵੀ ਰਹੇ, ਚੰਗੇ ਕਵੀ ਸਨ ਪੰਜਾਬੀ ਦੇ, ਔਰ ਉਹਨਾਂ ਦੀ ਇੱਕ ਨਜ਼ਮ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਈ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਇਹ ਇਸ ਗੱਲ ਦਾ ਸਬੂਤ ਹੈ ਕਿ ਧਾਰਮਿਕ ਆਜ਼ਾਦੀ ਕੀ ਹੁੰਦੀ ਹੈ। ਔਰ ਉਹਨਾਂ ਨੇ ਕਿਹਾ ਸੀ ਇੱਕ ਥਾਂ ਤੇ ਕਿ ਭਾਈ ਜੇ ਬਾਬਰੀ ਮਸਜਿਦ ਦੇ ਵੇਲੇ ਵੀ ਗੁਰੂ ਸਾਹਿਬ ਹੁੰਦੇ ਤੇ ਉਹਨਾਂ ਨੇ ਉਸ ਦੇ ਅੱਗੇ ਖਲੋ ਕੇ ਵੀ ਸ਼ਹੀਦੀ ਦੇਣੀ ਸੀ ਕਿ ਇਹ ਤੁਹਾਨੂੰ ਰੱਬ ਦਾ ਘਰ ਤੋੜਨ ਦਾ ਜਿਹੜਾ ਕੋਈ ਹੱਕ ਨਹੀਂ ਹੈ, ਜਿਵੇਂ ਕਿ ਔਰੰਗਜ਼ੇਬ ਦੀ ਉਸ ਇੰਟੋਲਰੈਂਸ ਦੀ ਪਾਲਿਸੀ ਨੂੰ ਉਹਨਾਂ ਨੇ ਨਕਾਰਿਆ ਸੀ।
ਜੀ ਜੀ ਜੀ
ਸੋ ਅਸੀਂ ਕਸ਼ਮੀਰੀਆਂ ਦੇ ਨਾਲ ਜਿਹੜਾ ਹੈ ਉਹ ਖਲੋਤੇ ਔਰ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਦੇ ਨਾਲ ਬਹੁਤ ਜ਼ੋਰਦਾਰ ਧੱਕਾ ਹੋ ਰਿਹਾ, ਭਾਵੇਂ ਹੁਣ ਤੱਕ ਮੂੰਹ ਬੰਦ ਰੱਖਿਆ ਹੋਇਆ ਸੀ, ਪਰ ਅੱਜ ਜਿਹੜੇ ਬਾਦਲ ਦੇ ਜਥੇਦਾਰ ਨੇ, ਕਿਉਂਕਿ ਸਰਬੱਤ ਖਾਲਸਾ ਨੇ ਤਾਂ ਉਹਨਾਂ ਨੂੰ ਨਕਾਰਿਆ, ਗਿਆਨੀ ਗੁਰਬਚਨ ਸਿੰਘ, ਉਹਨਾਂ ਦਾ ਬਿਆਨ ਵੀ ਅਜੀਤ ਦੇ ਵਿੱਚ ਲੱਗਾ ਹੋਇਆ ਕਿ ਕਸ਼ਮੀਰੀ ਲੋਕਾਂ ਦੇ ਲਈ ਲੋਕ ਘਰਾਂ 'ਚ ਨੇ, ਉਹਨਾਂ ਨੂੰ ਕੋਈ ਨਿਕਲਣ ਨਹੀਂ ਦਿੱਤਾ, ਉਹਨਾਂ ਅੰਦਰ ਖਾਣ ਪੀਣ ਦੀਆਂ ਚੀਜ਼ਾਂ ਦੀ ਕਮੀ ਹੈ, ਔਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਦਿੱਲੀ ਕਮੇਟੀ ਤੇ ਦੂਜਿਆਂ ਨੂੰ ਡਾਇਰੈਕਟ ਕੀਤਾ ਹੈ ਕਿ ਉੱਥੇ ਮਦਦ ਕਰੋ, ਸਰਕਾਰ ਨੂੰ ਵੀ ਕਿਹਾ ਕਿ ਜ਼ੁਲਮ ਨਾ ਕਰੋ।
ਜੀ, ਜੀ।
ਸੋ ਅਸੀਂ ਸਮਝਦੇ ਹਾਂ ਵੀ ਉੱਥੋਂ ਵਾਲੇ ਤਾਂ ਉਹੀ ਵਿਕਾਊ ਮਾਲ RSS ਦਾ ਹੋਣ ਕਰਕੇ ਜ਼ਬਾਨ ਨਹੀਂ ਖੋਲਦੇ, ਪਰ ਇੱਥੇ ਜਿਹੜਾ ਪ੍ਰੋਟੈਸਟ ਹੋਣਾ ਹੈ ਔਰ ਇਸ ਆਵਾਜ਼ ਦਾ ਚੁੱਕਿਆ ਜਾਣਾ, ਇਵੇਂ ਹੀ ਨਿਊਯਾਰਕ ਦੇ ਵਿੱਚ ਵੀ ਜਦੋਂ ਕਸ਼ਮੀਰੀਆਂ ਨੇ ਪ੍ਰੋਟੈਸਟ ਕੀਤਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਲੰਟੀਅਰ ਜਿਹੜੇ ਨੇ ਉਹ ਵੱਡੀ ਗਿਣਤੀ 'ਚ ਪਹੁੰਚੇ ਸਨ।
ਜੀ।
ਦੂਸਰਾ ਪਾਰਟ ਅਸੀਂ ਜਿਹੜਾ ਵੀਕਐਂਡ ਦੇ ਉੱਤੇ ਇੱਕ ਕੈਂਪ ਜਿਹੜਾ ਕਿ ਪਿਛਲੇ ਲਗਭਗ 21 ਸਾਲ ਤੋਂ 21st Annual Sikh Youth Gurmat Camp ਹੈ, ਮੈਰੀਲੈਂਡ 'ਚ ਲੱਗਦਾ ਹੈ। ਭਾਈ ਗੁਰਦੀਪ ਸਿੰਘ, ਉਹਨਾਂ ਦੀ ਸਿੰਘਣੀ, ਪਰਿਵਾਰ ਸਾਰੇ ਇਸ 'ਚ ਐਕਟਿਵ ਹੁੰਦੇ ਨੇ।
ਜੀ।
ਹਰ ਸਾਲ ਮੇਰਾ ਇੱਕ ਲੈਕਚਰ ਹੁੰਦਾ ਹੈ ਇਸ ਕੈਂਪ ਦੇ ਵਿੱਚ ਔਰ ਇਸ ਵਾਰ ਵੀ, ਹਾਲਾਂਕਿ ਉਹਨਾਂ ਦੀ ਹਮੇਸ਼ਾ ਚਾਹਨਾ ਹੁੰਦੀ ਹੈ ਕਿ ਮੈਂ ਜ਼ਿਆਦਾ ਵਕਤ ਦਿਆਂ ਉਹਨਾਂ ਦੇ ਕੈਂਪ ਨੂੰ, ਪਰ ਇਸ ਵਾਰ ਉਹਨਾਂ ਦੇ ਕੈਂਪ ਦੇ ਵਿੱਚ ਕਾਫੀ ਡਿਸਟਿੰਗੁਇਸ਼ਡ ਪੈਨਲ ਸੀ, ਜਿਨ੍ਹਾਂ ਦੇ ਵਿੱਚ ਬੀਬੀ ਸੁਖਜੀਤ ਕੌਰ, ਜਿਹੜੀ ਕਿ ਪੋਇਟੈਸ ਹੈ ਆਸਟ੍ਰੇਲੀਆ ਤੋਂ ਔਰ ਜਿਹਦਾ ਸ਼ੋਅ ਬੜਾ ਉੱਥੇ ਪਪੂਲਰ ਹੋਇਆ, ਹੁਣ ਉਹ ਦੁਨੀਆ ਭਰ ਦੇ ਕੈਂਪਾਂ 'ਚ ਜਾ ਕੇ ਬੱਚਿਆਂ ਨੂੰ ਇਨਸਪਾਇਰ ਕਰਦੀ ਹੈ ਕਿ ਸਿੱਖੀ ਵੈਲਿਊਜ਼ ਕੀ ਨੇ।
ਜੀ।
ਫਿਰ ਗੱਤਕਾ, ਜਿਹੜਾ ਕਿ ਇਸ ਕੈਂਪ ਦਾ ਖਾਸ ਫੀਚਰ ਹੁੰਦਾ ਹੈ, ਔਰ ਜਸਪ੍ਰੀਤ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਲਵਲਾ ਕਿਹਾ ਜਾਂਦਾ ਹੈ, ਕੈਲੀਫੋਰਨੀਆ ਤੋਂ, ਜਿਨ੍ਹਾਂ ਨੇ ਕਈ ਸੌ ਬੱਚੇ ਬੱਚੀਆਂ ਨੂੰ ਪਿਛਲੇ ਲਗਭਗ 20 ਸਾਲ ਤੋਂ ਇਸ ਪਾਸੇ ਤੋਰਿਆ, ਉਹਨਾਂ ਨੇ ਪੂਰੇ ਦਿਨ ਕੈਂਪ ਦੇ ਵਿੱਚ ਗੱਤਕਾ ਟ੍ਰੇਨਿੰਗ ਦਾ ਜਿਹੜਾ ਹੈ ਉਹ ਪਾਰਟ ਰੱਖਿਆ।
ਜੀ।
ਸੁਨੀਤ ਸਿੰਘ ਤੁਲੀ, ਜਿਹੜੇ ਕਿ ਸਕਸੈਸਫੁਲ ਬਿਜ਼ਨਸਮੈਨ ਨੇ ਟੋਰਾਂਟੋ ਬੇਸਡ, ਉਹਨਾਂ ਨੇ ਵੀ ਕੈਂਪਰਸ ਨੂੰ ਆ ਕੇ ਦੱਸਿਆ ਕਿ ਭਾਈ ਕਿਵੇਂ ਤੁਸੀਂ ਸਿੱਖੀ ਵੈਲਿਊਜ਼ ਨੂੰ ਆਪਣੇ ਜੀਵਨ 'ਚ ਰੱਖ ਕੇ ਕਾਰੋਬਾਰੀ ਤੌਰ ਤੇ ਸਕਸੈਸਫੁਲ ਹੁੰਦੇ ਹੋ। ਮੇਜਰ ਕਰਮਜੀਤ ਸਿੰਘ ਕਲਸੀ, ਜਿਨ੍ਹਾਂ ਨੇ ਦਸਤਾਰ ਦੀ ਬੈਟਲ ਜਿੱਤੀ ਹੈ, ਅਮਰੀਕਨ ਫੌਜ ਦੇ ਵਿੱਚ ਦਸਤਾਰ ਨਾਲ ਸਰਵ ਕਰਦੇ ਨੇ, ਕਿ ਕਿਵੇਂ ਸਾਡੇ ਸਾਹਮਣੇ ਜਿਹੜਾ ਹੈ ਉਹ ਸਿੱਖੀ ਵੈਲਿਊਜ਼ ਉਹ ਪਹਿਲ ਵਾਲੀਆਂ ਨੇ। ਡਾਕਟਰ ਰੁਚਾ ਕੌਰ, ਇਹ ਯੂਨਾਈਟਿਡ ਸਿੱਖਸ ਨਾਲ ਜਿਹੜਾ ਹੈ ਉਹਨਾਂ ਦੇ ਹੈਲਥ ਰਿਲੇਟਡ ਜਿਹੜੇ ਪਾਰਟ ਨੇ ਉਸ ਨੂੰ ਹੈਂਡਲ ਕਰਦੇ ਨੇ। ਇਹਨਾਂ ਨੇ ਵੀ ਪੂਰੇ ਦਿਨ ਉਸ ਕੈਂਪ ਦੇ ਵਿੱਚ ਗੁਜ਼ਾਰੇ ਨੇ। ਜਸਪ੍ਰੀਤ ਕੌਰ, ਸਟਾਫ ਅਟਾਰਨੀ ਯੂਨਾਈਟਿਡ ਸਿੱਖਸ, 2 ਦਿਨ ਕੈਂਪ ਦੇ ਵਿੱਚ ਕਿ what it means to be a Sikh ਔਰ ਜੀਵਨ ਦੇ ਵਿੱਚ, ਸਿੱਖ ਦੇ ਜੀਵਨ 'ਚ ਐਕਟਿਵਿਜ਼ਮ ਕੀ ਹੈ।
ਜੀ।
ਸੋ ਮੈਨੂੰ ਵੀ ਇਸ ਕੈਂਪ ਦੇ ਵਿੱਚ ਜਿਹੜਾ ਹੈ ਉਹ ਲੈਕਚਰ ਦੇ ਲਈ ਸੱਦਿਆ ਗਿਆ ਸੀ। ਥ੍ਰੈਟਸ ਟੂ ਸਿੱਖ ਰਹਿਤ ਮਰਿਆਦਾ ਇਸ ਇਸ਼ੂ ਦੇ ਉੱਤੇ ਸੀ ਔਰ ਮੈਂ ਇਹਨੂੰ ਬ੍ਰੌਡਰ ਸਬਜੈਕਟ ਬਣਾਉਂਦੇ ਕਿਹਾ ਕਿ ਭਾਈ ਇਹ ਜਿਹੜੀ ਡਿਸਪਲਿਨ ਹੈ, ਜਦੋਂ ਅਸੀਂ ਰਹਿਤ ਜਾਂ ਮਰਿਆਦਾ ਦੀ ਗੱਲ ਕਰਦੇ ਹਾਂ, ਇਸ ਡਿਸਪਲਿਨ ਦਾ ਬੇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ।
ਜੀ। ਜੀ ਜੀ।
ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੱਥੇ ਜੀਵਨ ਦੇ ਵਿੱਚ ਸਾਨੂੰ ਇੰਡੀਵਿਜੂਅਲੀ ਅਸੀਂ ਆਪਣਾ ਦਿਨ ਕਿਵੇਂ ਗੁਜ਼ਾਰਨਾ ਹੈ, ਜੀਵਨ ਦੇ ਅੰਦਰ ਸਾਡੇ ਕੀ ਹੋਣਾ ਚਾਹੀਦਾ ਹੈ, ਇਸੇ ਤਰ੍ਹਾਂ ਜਿੱਥੇ ਅਸੀਂ ਰਹਿਣੀ ਦੀ ਗੱਲ ਕਰਦੇ ਹਾਂ, ਇੱਕ ਸ਼ਖਸੀ ਰਹਿਣੀ ਹੈ, ਇੱਕ ਪੰਥਕ ਰਹਿਣੀ ਹੈ, ਔਰ ਪੰਥਕ ਰਹਿਣੀ ਦੇ ਵਿੱਚ ਸਾਡੀ ਕਲੈਕਟਿਵ ਡੈਸਟਨੀ ਹੈ ਖਾਲਸੇ ਦੀ, ਔਰ ਉਸ ਕਲੈਕਟਿਵ ਡੈਸਟਨੀ ਦੀ ਗੱਲ ਅਸੀਂ ਦੋ ਵੇਲੇ ਦੀ ਅਰਦਾਸ ਦੇ ਵਿੱਚ ਵੀ ਕਰਦੇ ਹਾਂ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ਼੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ।
ਤਹਾਂ ਤਹਾਂ ਰਚਿਆ ਕੀ ਪੈਜ ਪੰਥ ਕੀ ਜੀਤ, ਖਾਲਸਾ ਜੀ ਕੇ ਬੋਲ ਬਾਲੇ।
ਸੋ ਜਿਵੇਂ 18ਵੀਂ ਸਦੀ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਇਸ ਸੱਚਾਈ ਦੀ ਸੱਦ ਨੂੰ ਦਬਾਉਣ ਦੇ ਲਈ, ਕਮਜ਼ੋਰ ਕਰਨ ਲਈ, ਡਾਇਲਿਊਟ ਕਰਨ ਲਈ ਉਸ ਵੇਲੇ ਸਰਕਾਰਾਂ ਨੇ ਮੀਣੇ, ਮਸੰਦ, ਧੀਰ ਮਲੀਏ, ਰਾਮ ਰਾਈਏ, ਬਾਈ ਮੰਜੀਆਂ ਡਾਹ ਕੇ ਜਿਹੜੇ ਬਾਬਾ ਬਕਾਲੇ ਬੈਠੇ ਸੀ, ਇਹ ਸਾਰੇ ਸਰਕਾਰਾਂ ਨੇ ਹੀ ਖੜੇ ਕੀਤੇ ਹੋਏ ਸੀ, ਉਹਨਾਂ ਦੀ ਪੁਸ਼ਤ ਪਨਾਹ ਸੀ।
ਜੀ।
ਸੋ ਇਸੇ ਤਰੀਕੇ ਨਾਲ ਅੱਜ ਵੀ ਇਹ ਚੈਲੰਜ ਸਾਡੀਆਂ ਅੰਮ੍ਰਿਤ ਦੀਆਂ ਬਾਣੀਆਂ ਨੂੰ ਹੋਏ, ਸਿੱਖ ਰਹਿਤ ਮਰਿਆਦਾ ਨੂੰ ਹੋਏ, ਈਵਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਜਿਸ ਕਿਸਮ ਦਾ 2015 ਤੋਂ ਜਿੱਥੇ ਅਸੀਂ ਦੇਖਦੇ ਹਾਂ ਵੀ ਇੱਕ ਪਾਸੇ ਚੈਲੰਜ ਸਿੱਖ ਰਹਿਤ ਮਰਿਆਦਾ ਨੂੰ ਹੈ ਕਲੈਕਟਿਵਲੀ, ਦੂਸਰੇ ਪਾਸੇ ਜਿਵੇਂ 50 ਤੋਂ ਜ਼ਿਆਦਾ, ਅੱਜ ਮੈਂ ਕਿਤੇ ਵੇਰਵਾ ਦੇਖ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ 2015 ਤੋਂ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਬੁਰਜ ਜਵਾਹਰ ਸਿੰਘ ਵਾਲਾ ਚੋਂ, ਉਹ ਲਗਾਤਾਰਤਾ ਨਾਲ ਜਾਰੀ ਹੈ, ਕਿਤੇ ਨਾ ਕਿਤੇ ਕੋਈ ਘਟਨਾ ਹੁੰਦੀ ਹੈ।
ਜੀ।
ਸੋ ਇਹ ਹਕੂਮਤਾਂ ਹੀ ਇਹਨਾਂ ਦੇ ਪਿੱਛੇ ਹੁੰਦੀਆਂ ਨੇ। ਜਿਵੇਂ 18ਵੀਂ ਸਦੀ 'ਚ ਜਦੋਂ ਸਿੱਖਾਂ ਦਾ ਰਾਜ ਸਥਾਪਿਤ ਹੋਇਆ ਮਿਸਲਾਂ ਦੇ ਰੂਪ 'ਚ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੂਪ, ਫਿਰ ਲੱਭੇ ਵੀ ਨਹੀਂ ਕਿਤੇ ਮੀਣੇ, ਮਸੰਦ, ਧੀਰ ਮਲੀਏ, ਰਾਮ ਰਾਈਏ, ਹੁੰਦਾੜੀਏ, ਜੰਡਾਲੀਏ, ਸਾਰੇ ਗਾਇਬ ਹੋ ਗਏ। ਸੋ ਇਸੇ ਤਰ੍ਹਾਂ ਅੱਜ ਵੀ ਜਿਹੜੇ ਚੈਲੰਜ ਸਾਡੀ ਰਹਿਤ ਮਰਿਆਦਾ ਨੂੰ, ਸਿੱਖੀ ਦੀ ਵੱਖਰੀ ਹੋਂਦ ਨੂੰ, ਔਰ ਜਿਵੇਂ ਸਿੱਖ ਧਰਮ ਦੇ ਵਿੱਚ ਹਿੰਦੂਤਵੀ ਤੱਤ ਵਾੜਨ ਦੀ ਜਿਹੜੀ ਗੱਲ ਹੈ, ਇਹ ਸਰਕਾਰੀ ਸ਼ਹਿ ਦੇ ਨਾਲ ਹੈ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਜਿਹੜੀ ਪੋਲੀਟੀਕਲ ਪਾਵਰ ਹੈ, ਰਾਜ ਸ਼ਕਤੀ ਹੈ, ਇਸ ਦੇ ਨਾਲ ਬਹੁਤ ਕੁਝ ਜੁੜਿਆ ਹੁੰਦਾ। ਔਰ ਜਿਹੜੀ ਧਰਮ ਦੀ ਗੱਲ ਹੈ, ਜੇ ਧਰਮ ਨੂੰ ਅਸੀਂ ਜਿਹੜਾ ਉਸ ਦਾ ਪਸਾਰ ਪ੍ਰਸਾਰ ਕਰਨਾ ਹੈ, ਸਰਬੱਤ ਦਾ ਭਲਾ ਜਿਹੜਾ ਇਸ ਨੂੰ ਅੱਗੇ ਲਿਆਉਣਾ, ਤੇ ਫਿਰ ਪੋਲੀਟੀਕਲ ਪਾਵਰ ਤੋਂ ਬਿਨਾਂ ਗੱਲ ਬਣ ਨਹੀਂ ਸਕਦੀ ਹੈ।
ਜੀ।
ਸੋ ਇਹ ਮੁੱਖ ਤੌਰ ਦੇ ਉੱਤੇ ਸਾਡੀਆਂ ਜਿਹੜੀ ਹੈ ਵੀਕਐਂਡ ਦੀ, ਬਾਕੀ 1-to-1 meetings ਔਰ ਇੱਕ ਦੀਵਾਨ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਮੈਰੀਲੈਂਡ ਵਿਖੇ ਵੀ ਸੀ, ਪਰ ਸਮੇਂ ਨੂੰ ਦੀ ਸੀਮਾ ਨੂੰ ਮੁੱਖ ਰੱਖਦੇ ਮੈਂ ਹੋਰ ਵੇਰਵੇ ਵਿੱਚ ਨਹੀਂ ਜਾਵਾਂਗਾ।
ਠੀਕ ਹੈ ਜੀ। ਜੀ ਡਾਕਟਰ ਸਾਹਿਬ,
ਸੋ ਇਹ ਸਾਡੀਆਂ ਵੀਕਐਂਡ ਦੀਆਂ ਕਾਰਵਾਈਆਂ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਵੀਕਐਂਡ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।